ਦੋਸਤੋ, ਇਹ ਬੀਤੀ ਰਾਤ ਹਲਕਾ ਮੁਕੇਰੀਆਂ, ਕਸਬਾ ਦਾਤਾਰਪੁਰ ਦੇ ਨਾਲ ਲੱਗਦਾ ਪਿੰਡ ਰਕੜੀ ਹਾਰ ਵਿੱਚ ਮੁਹੱਲਾ ਆਦਰਸ਼ ਨਗਰ ਦੇ ਵਿੱਚ ਇੱਕ ਘਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਚੋਰਾਂ ਵੱਲੋਂ ਸੋਨੇ ਦੇ ਗਹਿਣੇ ਤੇ 1 ਲੱਖ ਰੁਪਈਆ ਲੈ ਕੇ ਚੋਰ ਇਹ ਫਰਾਰ ਹੋ ਗਏ ਹਨ। ਵਧੇਰੇ ਜਾਣਕਾਰੀ ਦਿੰਦੇ ਹੋਏ ਇਹ ਘਰ ਦੇ ਮਾਲਕ ਇਹ ਯੁੱਧਵੀਰ ਨੇ ਦੱਸਿਆ ਕਿ ਅਸੀਂ ਰਾਤ 12 ਵਜੇ ਏਸੀ ਵਾਲੇ ਕਮਰੇ ਵਿੱਚ ਇਹ ਸੌਂ ਗਏ ਸੀ। ਜਦੋਂ ਮੈਂ 3 ਵਜੇ ਉੱਠਿਆ ਤੇ ਬਾਹਰੋਂ ਜਦੋਂ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਬਾਹਰੋਂ ਇਹ ਕੁੰਡੀ ਲੱਗੀ ਹੋਈ ਸੀ। ਜਦੋਂ ਮੈਂ ਦੂਸਰੇ ਬੈੱਡਰੂਮ 'ਚ ਗਿਆ ਤਾਂ ਕੀ ਦੇਖਿਆ ਕਿ ਅਲਮਾਰੀ ਟੁੱਟੀ ਹੋਈ ਸੀ ਤੇ ਬੈੱਡ 'ਤੇ ਸਾਰਾ ਸਮਾਨ ਇਹ ਬਿਖਰਿਆ ਹੋਇਆ ਸੀ ਤੇ ਚੋਰਾਂ ਵੱਲੋਂ ਲੋਕਰ ਵਿੱਚੋਂ ਸੋਨੇ ਦੇ ਗਹਿਣੇ ਤੇ 1 ਲੱਖ ਰੁਪਈਆ ਲੈ ਕੇ ਚੋਰ ਫਰਾਰ ਹੋ ਗਏ ਸੀ। ਚੋਰਾਂ ਨੇ ਜੋ ਐਂਟਰੀ ਹੈਗੀ ਹੈ, ਉਹ ਬਾਹਰੋਂ ਗਰਿੱਲ ਪੁੱਟ ਕੇ ਚੋਰ ਅੰਦਰ ਇਹ ਦਾਖਲ ਹੋਏ ਸੀ। ਮੌਕੇ ਤੇ ਪਹੁੰਚੀ ਪੁਲਿਸ ਇਹ ਜਾਂਚ ਕਰ ਰਹੀ ਹੈ। ਇਸ ਨੂੰ ਲੈ ਕੇ ਇਹ ਕੀ ਕਿਹਾ ਘਰ ਦੇ ਇਹ ਮਾਲਕ ਨੇ, ਇਹ ਤੁਸੀਂ ਵੀ ਜ਼ਰੂਰ ਸੁਣੋ। ਕੀ ਨਾਮ ਆਪਣਾ ਜੀ?
ਮੇਰਾ ਨਾਮ ਯੁੱਧਵੀਰ ਸਿੰਘ ਜੀ।
ਇਹ ਕਿਹੜਾ ਪਿੰਡ ਤੁਹਾਡਾ?
ਰਕੜੀ ਹਾਰ।
ਜਿਹੜੀ ਰਾਤ ਤੁਹਾਡੇ ਘਰੇ ਚੋਰੀ ਹੋਈ ਹੈ, ਇਹ ਮਾਮਲਾ ਕੀ ਹੈ?
ਇਹ ਚੋਰੀ ਇਦਾਂ ਜੀ, ਆਏ ਰਾਤ ਨੂੰ ਅਸੀਂ 12 ਵਜੇ ਸੋ ਸੀਗੇ, ਘਰ ਸੁੱਤੇ ਸੀਗੇ, 3 ਵਜੇ 10 ਮਿੰਟ ਸਾਡੀ ਅੱਖ ਖੁੱਲੀ, ਉਦੋਂ ਤੱਕ ਜੀ ਇਹ ਨਿਕਲ ਗਏ, ਚੋਰੀ ਕਰਕੇ ਬੰਦੇ ਨਿਕਲ ਗਏ ਸੀ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਚੋਰੀ ਹੋਈ ਹੈ?
ਸਾਨੂੰ ਪਤਾ ਲੱਗਾ ਜਦੋਂ ਆਪਾਂ ਉੱਠ ਕੇ ਦੇਖਿਆ ਜੀ ਦਰਵਾਜ਼ੇ ਬਾਹਰੋਂ ਲੋਕ ਸੀਗੇ ਤੇ ਮੈਨੂੰ ਸ਼ੱਕ ਹੋ ਗਿਆ ਵੀ ਇਹ ਬਾਹਰੋਂ ਦਰਵਾਜ਼ਾ ਸਾਡਾ ਕਿਹਨੇ ਲੋਕ ਕੀਤਾ। ਅੱਛਾ, ਉਹ ਲੋਕ ਕਰਨ ਤੋਂ ਬਾਅਦ ਫਿਰ ਮੈਂ ਬਾਹਰ ਹੋਰ ਮੈਂ ਕਨਫਿਊਜ਼ਨ ਹੋ ਗਿਆ, ਮੈਂ ਡਰ ਗਿਆ ਤੇ ਅੰਦਰ ਗਿਆ, ਦੂਸਰਾ ਦਰਵਾਜ਼ਾ ਦੇਖਿਆ, ਦੂਸਰੇ ਦਰਵਾਜ਼ੇ ਬਾਹਰ ਨਿਕਲਿਆ। ਉਸ ਮੁੜ ਕੇ ਜਦੋਂ ਮੈਂ ਅੰਦਰ ਆਇਆ, ਜਦੋਂ ਮੈਂ ਦੇਖਿਆ ਤੇ ਅੰਦਰ ਲੋਕ ਸਾਰੇ ਖਿਲਾਰੇ ਪਏ, ਕੱਪੜੇ ਥੱਲੇ ਢੇਰ ਲੱਗਿਆ। ਦੂਸਰੇ ਲੋਕ ਕਮਰੇ ਗਿਆ, ਉਧਰ ਲੋਕ ਥੱਲੇ ਢੇਰ ਕੱਪੜਿਆਂ ਲੱਗਿਆ ਔਰ ਬੈੱਡ ਦੇਖਿਆ, ਬੈੱਡ ਦਾ ਗੱਦਾ ਥੱਲੇ ਸੁੱਟਿਆ ਪੂਰਾ, ਬੈੱਡ ਜੋ ਬੈੱਡ ਸ਼ੀਟ ਚਾਦਰਾਂ ਕੱਢੀਆਂ ਪਿਆ, ਸਮਾਨ ਫਰੋਲਿਆ ਪਿਆ ਪੂਰਾ ਤੇ ਵਿੱਚ ਦੇਖਿਆ ਤੇ ਪੈਸਾ ਔਰ ਆਪਣਾ ਗੋਲਡ ਸੀਗਾ, ਚੈਨੀਆਂ ਸੀਗੀਆਂ, ਆਪਣੀਆਂ ਅੰਗੂਠੀਆਂ ਸੀਗੀਆਂ ਤੇ ਇਹ ਕਾਫੀ ਸਮਾਨ ਲੈ ਕੇ ਵਿੱਚੋਂ ਨਿਕਲ ਗਏ ਜੀ।
ਲਗਭਗ ਕਿੰਨਾ ਕੁ ਨੁਕਸਾਨ ਹੋਇਆ?
4.5 ਲੱਖ ਕਰੀਬ ਨੁਕਸਾਨ ਹੋ ਗਿਆ ਜੀ, ਵਿਦ ਕੈਸ਼ ਔਰ ਗੋਲਡ ਜੀ।
ਇਹ ਵੀ ਤੁਸੀਂ ਦੱਸਿਆ ਜਾ ਰਿਹਾ ਵੀ 15,000 ਰੁਪਏ ਵਿੱਚ ਹੀ ਛੱਡ ਗਏ।
ਹਾਂਜੀ, 15,000 ਵਿੱਚ ਛੱਡ ਕੇ, ਜਿਹੜਾ ਸਾਈਡ ਜੇਬ ਸੀਗੀ ਉਹ ਮਹਾਮਾਈ ਜਾਗਣਾ ਪੈਸਾ ਬਚਿਆ ਸੀਗਾ ਤੇ ਉਹ ਰੱਬੋ ਹੀ ਪਤਾ ਨਹੀਂ ਕਿੱਦਾਂ ਛੁੱਟ ਗਿਆ ਜੀ, ਉਹ ਵਿੱਚ ਪਿਆ ਹੈਗਾ ਜੀ, ਉਹ ਕੋੜੇ ਨੂੰ ਸੀ ਇਹ।
ਇਹ ਚੋਰ ਅੰਦਰ ਕਿਸ ਤਰ੍ਹਾਂ ਵੜੇ, ਕਿਸ ਤਰ੍ਹਾਂ ਦਾਖਲ ਹੋਏ?
ਚੋਰ ਮਾਰੇ ਪਿਛਲੇ ਰਸਤੇ ਤੋਂ ਬਾਲਕਨੀ ਪਿੱਛੋਂ ਦੀਵਾਰ ਟੱਪ ਕ੍ਰੋਸ ਕਰਕੇ ਉਹ ਪਿੱਛੋਂ ਆਏ। ਪਿੱਛੋਂ ਆ ਕੇ ਉਹਨਾਂ ਨੇ ਫਿਰ ਖਿੜਕੀ ਦਾ ਸੈਂਟਰ ਵਾਲੇ ਚੁਗਾਠ ਕੱਟ ਕੇ ਉਹਨਾਂ ਸਾਈਡ ਰੱਖ ਕੇ ਫਿਰ ਜਾਲੀ ਨੂੰ ਕੱਟਿਆ ਉਹਨਾਂ ਨੇ। ਜਾਲੀ ਨੂੰ ਕੱਟਣ ਤੋਂ ਬਾਅਦ ਅੰਦਰ ਹੱਥ ਪਾਇਆ ਉਹਨਾਂ ਨੇ, ਹੱਥ ਦੇ ਨਾਲ ਉਹਨਾਂ ਅੰਦਰ ਦੇ ਲੋਕ ਖੋਲੇ, ਖਿੜਕੀ ਦੇ ਲੋਕ ਖੋਲ ਕੇ ਫਿਰ ਅੰਦਰ ਘੁਸਿਆ, ਉੱਥੋਂ ਅੰਦਰ ਆਏ।
ਪਰਿਵਾਰ ਚ ਕੌਣ ਕੌਣ ਸੀ ਉਸ ਟਾਈਮ ਤੁਹਾਡੇ ਘਰ?
ਪਰਿਵਾਰ ਦੇ ਸੀਗੇ, ਮੈਂ ਤੇ ਮੇਰੀ ਬੇਟੀ ਸੀਗੀ, ਆਪਾਂ ਏਸੀ ਰੂਮ ਸੁੱਤੇ ਸੀਗੇ, ਸਾਨੂੰ ਆਵਾਜ਼ ਦਾ ਕੋਈ ਪਤਾ ਨਹੀਂ ਚੱਲਿਆ।
ਇਹ ਲੱਗਦਾ ਨਹੀਂ ਏਸੀ ਰੂਮ ਲਾ ਕੇ ਸੋ ਜਾਂਦੇ ਆ, ਪਰ ਸਾਨੂੰ ਧਿਆਨ ਵੀ ਥੋੜਾ ਰੱਖਣਾ ਚਾਹੀਦਾ।
ਬਿਲਕੁਲ ਰੱਖਣਾ ਤੇ ਚਾਹੀਦਾ ਮਾਰੇ, ਹੁਣ ਘਰ 'ਚ ਬੰਦਾ ਬਾਹਰੋਂ ਡਰੇ, ਘਰ ਆਏ ਤੇ ਘਰ ਤੋਂ ਡਰ ਕੇ ਬੰਦਾ ਕਿੱਥੇ ਜਾਵੇ ਜੀ?
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਅਸੀਂ ਇਹੀ ਕਰਦੇ ਹਾਂ, ਦੇਖੋ ਆਹੀ ਪ੍ਰਸ਼ਾਸਨ ਸਾਡਾ ਸਹਿਯੋਗ ਕਰੇ, ਅਸੀਂ ਵੀ ਉਹਨਾਂ ਨਾਲ ਸਹਿਯੋਗ ਕਰਾਂਗੇ, ਸਾਡੀ ਅੱਗੇ ਤੋਂ ਹੋਰ ਕਿਸੇ ਨਾਲ ਇਹ ਕਾਰਵਾਈ ਨਾ ਹੋਏ, ਕਿਸੇ ਨੂੰ ਐਦਾਂ ਦੀ ਕੋਈ ਸੱਟ ਨਾ ਵੱਜੇ ਦੀ, ਕਿਸੇ ਨੂੰ ਪਰੇਸ਼ਾਨੀ ਨਾ ਹੋਏ। ਪਰ ਮੈਂ ਇਹ ਬੜਾ ਖੁਸ਼ਗੁਜ਼ਾਰ ਹਾਂ ਕਿ ਜਿਹੜਾ ਮੈਨੂੰ ਕਿਸੇ ਨੇ ਸੱਟ ਚੋਟ ਨਹੀਂ ਲਾਈ ਜਾਂ ਸਾਡੇ ਤੇ ਕੋਈ ਹੱਥ ਨਹੀਂ ਚੱਕਿਆ ਕਿਸੇ ਨੇ। ਸੁੱਤੇ ਪਏ ਸੁੱਤੇ ਬੰਦਾ ਮਰਿਆ ਬਰਾਬਰ ਹੁੰਦਾ ਹੈ।
ਤੇ ਰਾਣਾ ਜੀ, ਇਹ ਚੋਰੀ ਹੋਈ ਹੈ, ਤੁਸੀਂ ਵੀ ਉਹਨਾਂ ਘਰ ਪਹੁੰਚੇ ਹੋ, ਇਹ ਕੀ ਹੁਣ ਤੁਸੀਂ ਕਹਿਣਾ ਚਾਹੋਗੇ?
ਮੈਂ ਭਾਜੀ ਇੱਕੋ ਗੱਲ ਕਹਿਣਾ ਚਾਹੁੰਦਾ ਹਾਂ ਕਿ ਸਾਡਾ ਜਿਹੜਾ ਦਾਤਾਰਪੁਰ ਦਾ ਏਰੀਆ ਹੈ, ਇਹ ਬਹੁਤ ਸ਼ਾਂਤੀਪ੍ਰਿਯ ਇਲਾਕਾ ਹੈ। ਇੱਥੇ ਕਦੇ ਇਦਾਂ ਦੀਆਂ ਵਾਰਦਾਤਾਂ ਨਹੀਂ ਹੁੰਦੀਆਂ, ਪਰ ਪਿਛਲੀ ਰਾਤ ਜਿਹੜੀ ਵਾਰਦਾਤ ਹੋਈ ਹੈ, ਉਸਨੇ ਸਾਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚੋਂ ਡਰ ਨਿਕਲੇ ਔਰ ਜਿਹੜੇ ਚੋਰ ਲੁਟੇਰੇ ਹੈ, ਉਹਨਾਂ ਦੇ ਮਨਾਂ ਦੇ ਵਿੱਚ ਡਰ ਬੈਠੇ। ਇਸ ਗੱਲ ਦੀ ਪੁਲਿਸ ਨੂੰ ਚਿੰਤਾ ਕਰਨੀ ਚਾਹੀਦੀ ਹੈ ਔਰ ਵਿਵਸਥਾ ਕਰਨੀ ਚਾਹੀਦੀ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਡਰ ਨਾ ਬੈਠੇ। ਮੈਂ ਇਹੀ ਅਪੀਲ ਜਿਹੜੀ ਹੈ ਪ੍ਰਸ਼ਾਸਨ ਨੂੰ ਕਰਨਾ ਚਾਹੁੰਦਾ ਹਾਂ।
ਕਿੰਨਾ ਕੁ ਨੁਕਸਾਨ ਹੋਇਆ ਘਰ ਦਾ ਦੱਸਿਆ ਜਾ ਰਿਹਾ?
ਭਾਜੀ, ਇਹਨਾਂ ਦੇ ਦੱਸਣ ਦੇ ਅਨੁਸਾਰ ਲੱਖ ਰੁਪਏ ਦੇ ਕਰੀਬ ਕੈਸ਼ ਜਿਹੜਾ ਹੈ ਉਹ ਚਲਾ ਗਿਆ, ਪਲੱਸ ਇਹਨਾਂ ਦੇ ਗਹਿਣੇ ਜਿਹੜੇ ਸੀ ਘਰ ਪਏ ਹੋਏ ਉਹ ਚਲੇ ਗਏ ਹੈ। ਚੋਰਾਂ ਨੇ ਬੜੀ ਤਰੀਕੇ ਨਾਲ ਚੋਰੀ ਕੀਤੀ ਹੈ, ਜਿੱਦਾਂ ਕੋਈ ਇਹਨਾਂ ਨੂੰ ਕੁਝ ਸੰਘਾ ਕੇ, ਇਹਨਾਂ ਨੂੰ ਨੀਂਦ ਦੇ ਵਿੱਚ ਪਾ ਕੇ ਇਹਨਾਂ ਨੇ ਚੋਰੀ ਕੀਤੀ ਹੈ ਚੋਰਾਂ ਨੇ, ਔਰ ਲਗਭਗ ਘਰ ਦਾ ਹਰ ਕੋਨਾ ਜਿਹੜਾ ਉਹ ਖੰਗਾਲ ਲਿਆ ਹੈ। ਅੱਜ ਅਸੀਂ ਜਿੱਦਾਂ ਭਾਜੀ ਇੱਕ ਗੱਲ ਕਹਿ ਰਹੇ ਆ ਕਿ ਬਾਹਰੋਂ ਬੰਦਾ ਡਰਦਾ ਆਪਣੇ ਘਰ ਨੂੰ ਆਵੇ ਤੇ ਘਰ ਤੋਂ ਡਰੇ ਤਾਂ ਕਿੱਥੇ ਜਾਵੇ। ਅਸੀਂ ਆਪਣੇ ਘਰ 'ਚ ਸਿਕਿਉਰ ਨਹੀਂ। ਇਹਦਾ ਜਿਹੜੀ ਜ਼ਿੰਮੇਵਾਰੀ ਹੈ ਉਹ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਰਾਤ ਨੂੰ ਪੀਸੀਆਰ ਵੈਨਾਂ ਘੁਮਾਵੇ, ਰਾਤ ਨੂੰ ਇਹੋ ਜਿਹੀ ਵਿਵਸਥਾ ਕਰੇ ਜਿਹਦੇ ਨਾਲ ਇਲਾਕੇ ਦੇ ਵਿੱਚ ਜਿਹੜਾ ਲੋਕਾਂ ਦੇ ਅੰਦਰ ਇੱਕ ਹੌਸਲਾ ਵਧੇ, ਲੋਕਾਂ ਦਾ ਕੌਨਫੀਡੈਂਸ ਲੈਵਲ ਅਪ ਹੋਵੇ ਔਰ ਚੋਰਾਂ ਦਾ ਮੋਰਾਲ ਜਿਹੜਾ ਉਹ ਡਾਊਨ ਹੋਵੇ, ਨਹੀਂ ਤਾਂ ਇਲਾਕੇ ਦੇ ਵਿੱਚ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਦੂਸਰੀ ਇੱਕ ਗੱਲ ਮੈਂ ਹੋਰ ਐਡ ਕਰ ਦਿੰਦਾ ਕਿ ਰਾਤ ਅਸੀਂ ਜਦੋਂ ਏਸੀ ਲਾ ਕੇ ਆਪਣੇ ਘਰਾਂ ਸੋ ਜਾਂਦੇ ਹਾਂ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਜ਼ਿੰਮੇਵਾਰ ਨਾਗਰਿਕ ਬਣੀਏ, ਆਪਣੇ ਘਰਾਂ ਦੀ ਨਿਗਰਾਨੀ ਵੀ ਕਰੀਏ। ਏਸੀ ਲਾ ਕੇ ਸੌਣ ਦੇ ਨਾਲ ਅਸੀਂ ਦੂਸਰੇ ਕਮਰਿਆਂ ਨੂੰ ਖੁੱਲ੍ਹਾ ਛੱਡ ਦਿੰਦੇ ਹਾਂ ਔਰ ਚੋਰ ਇਹੋ ਜਿਹੀਆਂ ਵਾਰਦਾਤਾਂ ਕਰਦੇ ਆ। ਸਾਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣ ਦੀ ਲੋੜ ਹੈ।
ਇਹ ਲੱਗਦਾ ਨਹੀਂ ਜਿੱਥੇ ਗਹਿਣਾ ਰੱਖਿਆ ਹੋਣਾ ਚਾਹੀਦਾ, ਉੱਥੇ ਹੀ ਸੌਣਾ ਚਾਹੀਦਾ?
ਭਾਜੀ, ਚਾਹੀਦਾ ਤਾਂ ਇਦਾਂ ਹੀ ਹੈ ਕਿ ਜਿੱਥੇ ਸੁੱਤੇ ਹੋ ਉੱਥੇ ਆਪਣਾ ਕੀਮਤੀ ਸਮਾਨ ਰੱਖ ਕੇ ਸੋਵੋ, ਪਰ ਫਿਰ ਵੀ ਇਹਨਾਂ ਚੋਰਾਂ ਦੇ ਹੌਸਲੇ ਬੁਲੰਦ ਨਹੀਂ ਹੋਣੇ ਚਾਹੀਦੇ ਵੀ ਘਰ ਦੇ ਅੰਦਰ ਆ ਕੇ ਬਾਹਰੋਂ ਜਾਲੀਆਂ ਪੁੱਟ ਕੇ ਪੂਰਾ ਘਰ ਘੁੰਮ ਕੇ ਚਲੇ ਜਾਣ ਔਰ 3-3, 4-4 ਘੰਟੇ ਉਹ ਤਾਂਡਵ ਕਰਨ। ਅੱਜ ਇੱਥੇ ਹੋਇਆ, ਕੱਲ੍ਹ ਨੂੰ ਕਿਤੇ ਹੋਰ ਹੋ ਜਾਏਗਾ। ਤੇ ਇਹ ਪੁਲਿਸ ਦੀ ਮੁਸਤੈਦੀ ਹੋਣ ਦੀ ਲੋੜ ਹੈ ਔਰ ਪੁਲਿਸ ਨੂੰ ਇਸ ਮਸਲੇ ਦੇ ਉੱਤੇ ਕਾਰਵਾਈ ਪਹਿਲ ਦੇ ਆਧਾਰ ਤੇ ਕਰਨ ਦੀ ਲੋੜ ਹੈ।